ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ।
ਬਣਦਾ ਅੱਜ ਹਨਾ।
ਹੈ ਜੀ।
ਇੱਧਰ ਵੇਖੋ, ਕਾਂਗਰਸ ਨੇ ਖੜਾ ਕਰਤਾ ਬੰਦਾ।
ਹਾਂ ਹਾਂ, ਤੇ ਦੋਸਤੋ, ਮੈਂ ਤੁਹਾਡੇ ਨਾਲ ਅੱਜ ਪੋਸਟ ਪਾਈ ਸੀ ਵੀ ਆਪਾਂ ਅਚਾਰ ਪਾਉਣਾ, ਇਹਦਾ ਕੀ ਸੌਖਾ ਤਰੀਕਾ। ਦੇਖੋ, ਆਪਾਂ ਅਚਾਰ ਲੈਣੇ ਆ, ਤੁਸੀਂ ਆਪਦੀ ਕਪੈਸਿਟੀ ਅਨੁਸਾਰ ਕਿੰਨੇ ਵੀ ਲੈ ਸਕਦੇ ਹੋ, ਦੋ ਕਿਲੋ, ਚਾਰ ਕਿਲੋ ਲੈ ਸਕਦੇ ਹੋ। ਤੇ ਉਹ ਮੈਂ ਬਾਈ ਤੋਂ ਅੱਜ ਅੰਬ ਲੈ ਕੇ ਕਟਵਾ ਰਿਹਾਗਾ। ਦੇਖੋ, ਇਹ ਕਲਾ ਹੁੰਦੀ ਹੈ ਅੰਬ ਕੱਟਣ ਦੀ। ਇਹ ਅੰਬ ਦਾ ਤੇ ਹੱਥ ਕਟਾ ਲਈ ਜੀ, ਹਨਾ? ਇਸ ਨਾਲ ਹੱਥ ਕਟਾ ਲਈ ਜੀ ਅੰਬ। ਮੈਂ ਤਾਂ ਨਹੀਂ ਕੱਟ ਸਕਦਾ ਇਸ ਨੂੰ। ਨਹੀਂ, ਆਪਣੇ ਤਾਂ ਬਚੂਗਾ ਜੀ ਆਪਾਂ ਹੈ। ਤੇ ਇਹ ਸਾਡੇ ਨਾਲ ਬਜ਼ੁਰਗ ਜੀ ਹੈਗੇ, ਸਾਡੇ ਗੁਆਂਢੀ ਪਿੰਡਾਂ ਤੋਂ ਆ, ਤੇ ਅਸੀਂ ਖੜੇ ਸੀਗੇ ਤੇ ਅਸੀਂ ਅਚਾਰ ਲੈ ਰਹੇ ਸੀ, ਪੁੱਛ ਰਹੇ ਸੀ ਬਾਪੂ ਜੀ ਕਿਵੇਂ ਆ। ਬਾਪੂ ਜੀ, ਇਹ ਅਚਾਰ ਦਾ ਕਿਵੇਂ, ਕਿੰਨਾ ਬੈਨੀਫਿਟ ਹੁੰਦਾਗਾ?
ਅਚਾਰ ਤਾਂ ਬਹੁਤ ਵਧੀਆ, ਸਿਹਤ ਵਾਸਤੇ ਬਹੁਤ ਵਧੀਆ।
ਅੱਛਾ ਜੀ।
ਕਈ ਵਾਰ ਆਪਾਂ ਸਬਜ਼ੀ ਨਹੀਂ ਬਣਾਉਂਦੇ ਰਾਤ ਨੂੰ ਕੋਈ ਵੈਸੇ, ਰੋਟੀ ਦੁਪਹਿਰੇ ਖਾਧੀ ਜਾਂਦੀ ਇਹਦੇ ਨਾਲ।
ਹਾਂਜੀ। ਹਾਂਜੀ।
ਫਾਇਦੇ ਹੀ ਫਾਇਦੇ ਆ।
ਫਾਇਦੇ ਹੀ ਫਾਇਦੇ ਆ, ਯਾਨੀ ਕਿ ਇਹ ਚੀਜ਼ਾਂ ਦਾ ਘਰੇ ਹੋਣਾ ਜ਼ਰੂਰੀ ਹੈ।